2.5 ਘੰਟੇ, 5 ਘੰਟੇ ਨਹੀਂ ਦਿੰਦਾ, ਉਹ ਵੀ ਚੋਰ। ਇਹ ਬਾਣੀ ਹੈ। ਤੇ ਤਸਕਰ, ਤਸਕਰ ਦਾ ਅਰਥ ਹੈ ਚੋਰ। ਜੋ ਨਾਮ ਨਾ ਲੇਵੇ ਵਾਸੇ ਕੋਟ ਪਚਾਸਾ, ਉਹ ਕਰੋੜਾਂ ਜੂਨਾਂ 'ਚ ਪੈਂਦੇ। ਗੱਜ ਕੇ ਆਖੋ ਸਤਨਾਮ। ਜਿਹੜੇ ਨਾਮ ਨਹੀਂ ਜਪਦੇ, ਬੰਦਗੀ ਨਹੀਂ ਕਰਦੇ। ਮਹਾਰਾਜ ਜੀ ਨੇ ਉਹਨੂੰ ਹੀ ਨਿਵਾਜਿਆ, ਜਿੰਨੀ ਸੰਗਤ ਬੈਠੀ ਉਹ ਉਹਨਾਂ ਦੇ ਅੰਦਰੋਂ ਵੀ ਮੈਂ ਭੰਨ ਦਿੱਤੀ ਕਿ ਭਾਈ ਨਾਮ ਨਾਲ ਜੁੜੋ, ਜਿਹੜਾ ਨਾਮ ਨਹੀਂ ਜਪਦਾ ਰੱਬ ਦੇ ਘਰ 'ਚ ਫਿਰ ਉਹ ਵੀ ਚੋਰ ਹੈ। ਤੇ ਤਸਕਰ ਜੋ ਨਾਮ ਨਾ ਲੇਵੇਂ, ਆਖੋ ਸਤਨਾਮ। ਕੰਮ ਨਹੀਂ ਮੁੱਕਣੇ, ਰੁਝੇਵੇਂ ਨਹੀਂ ਮੁੱਕਣੇ, ਨੀਂਦਰ ਨੇ ਨਹੀਂ ਛੱਡਣਾ।